ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤਰੀਕ 15 ਫਰਵਰੀ ਤੇ ਸਾਲ 2025। ਮੈਂ ਇਸ ਵੇਲੇ ਖੜਾ ਦੇਸ਼ Tanzania ਤੇ ਜ਼ਾਂਬੀਆ ਦਾ ਬਾਰਡਰ ਹੈ ਇਹ ਤੇ ਸ਼ਹਿਰ ਦਾ ਨਾਮ ਆ ਟੰਡੂਮਾ। ਤੇ ਟੰਡੂਮਾ ਦੇ ਵਿੱਚ ਮੈਂ ਆ ਕੇ ਰਾਤ ਰਿਹਾ ਸੀ। ਇੱਥੇ ਇੱਕ ਗੁਜਰਾਤੀ ਪਰਿਵਾਰ ਰਹਿੰਦਾ, ਉਹਨਾਂ ਨਾਲ ਮੇਰੀ ਗੱਲਬਾਤ ਹੋਈ ਰਾਤ, ਉਹਨਾਂ ਘਰੇ ਜਾ ਕੇ ਰੋਟੀ ਪਾਣੀ ਛਕਿਆ ਸੀ। ਹੁਣ ਉਹਨਾਂ ਦਾ ਫੋਨ ਆਇਆ, ਕਹਿੰਦੇ ਤੁਸੀਂ ਦੁਬਾਰੇ ਆ ਜਾਓ ਤੇ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਤੁਸੀਂ ਇੱਥੋਂ ਨਿਕਲ ਜਿਓ। ਸੋ ਹੁਣ ਆਪਾਂ ਉਹਨਾਂ ਦੇ ਘਰ ਵੱਲ ਚੱਲਦੇ ਆਂ, ਗੁਜਰਾਤੀ ਪਰਿਵਾਰ ਵੱਲ। ਇਸ ਸ਼ਹਿਰ ਦੇ ਵਿੱਚ ਸਿਰਫ ਇੱਕੋ ਹੀ ਪਰਿਵਾਰ ਰਹਿੰਦਾ ਜਿਹੜਾ ਉਹਨਾਂ ਦਾ ਪਰਿਵਾਰ ਆ, ਬਾਕੀ ਤਿੰਨ ਚਾਰ ਹੋਰ ਇੰਡੀਅਨ ਮੁੰਡੇ ਜ਼ਰੂਰ ਰਹਿੰਦੇ ਨੇ, ਬਾਕੀ ਇੱਥੇ ਟੰਡੂਮਾ ਦੇ ਵਿੱਚ ਹੋਰ ਨਹੀਂ ਹੈਗਾ ਕੋਈ। ਤੇ ਆਹ ਇੱਥੇ ਇੱਕ ਹੋਟਲ 'ਚ ਮੈਂ ਕਮਰਾ ਲੈ ਕੇ ਰਿਹਾ ਸੀ। ਇੱਥੇ ਖੜ੍ਹ ਕੇ ਤੜਕੇ ਆਪਾਂ ਛੱਤ ਤੋਂ ਖੜ੍ਹ ਕੇ ਦੇਖੀਏ ਤਾਂ ਆਹ ਮਾਹੌਲ ਬਣਦਾ ਸ਼ਹਿਰ ਟਡੂਮਾ ਦਾ। ਟਡੂਮਾ ਜ਼ਾਂਬੀਆ ਦਾ ਬਾਰਡਰ ਹੋਣੇ ਕਰਕੇ ਇੱਥੇ ਚਹਿਲ ਕਦਮੀ, ਰੌਣਕ ਬਾਹਲੀ ਆ। ਟਰੱਕਾਂ ਦਾ ਆਉਣ ਜਾਣ ਇਸ ਸ਼ਹਿਰ 'ਚ ਵੱਡੇ ਪੱਧਰ ਤੇ ਆ। ਤੇ ਮਿਲਦੇ ਆ ਆਪਾਂ ਅੱਜ ਦੀ ਵੀਡੀਓ 'ਚ। ਅੱਜ ਦੇ ਸਫ਼ਰ ਨਾਲ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। ਇੱਧਰਲੇ ਹੱਥ ਜਿੰਨੇ ਵੀ ਇਹ ਟਰੱਕ ਖੜੇ ਨੇ, ਸਾਰੇ ਟਰੱਕਾਂ ਨੇ ਜ਼ਾਂਬੀਆ ਨੂੰ ਵੜਨਾ ਹੈ ਬਾਰਡਰ ਤੇ। ਤਾਂ ਕਰਕੇ ਦਿਨ ਭਰ ਰਾਤ ਇੱਥੇ ਟਰੱਕਾਂ ਦੀਆਂ ਲਾਈਨਾਂ ਲੱਗੀਆਂ ਰਹਿੰਦੀਆਂ ਨੇ। ਉਤਲੇ ਨਾਰਥ ਅਫਰੀਕਾ ਵੱਲੋਂ ਜਿਹਨੇ ਵੀ ਜ਼ਾਂਬੀਆ ਵੱਲ ਨੂੰ ਜਾਣਾ ਹੈ ਤਾਂ ਉਹਨਾਂ ਲਈ ਇਹ ਬਾਰਡਰ ਪੈਂਦਾ ਹੈ ਟੰਡੂਮਾ। ਜਿਹੜੇ ਜਗ੍ਹਾ ਮੈਂ ਹੋਟਲ 'ਚ ਰੁਕਿਆ ਹੋਇਆ, ਉੱਥੋਂ 5 ਕੁ ਕਿਲੋਮੀਟਰ ਦੂਰ ਆ ਆਹ ਜਗ੍ਹਾ। ਇੱਥੇ ਘਰ ਆ ਬਾਈ ਹੁਣਾਂ ਦਾ, ਜਿੱਥੇ ਮੈਂ ਪ੍ਰਸ਼ਾਦਾ ਪਾਣੀ ਛਕਿਆ ਬਹਿ ਕੇ ਹੁਣ। ਓ ਵਾਹਿਗੁਰੂ, let's go brother. ਸ਼ਹਿਰ ਟਡੂਮਾ ਚ ਆਹ ਹੋਟਲ ਮੇਰਾ ਰਾਤ ਦਾ ਟਿਕਾਣਾ ਸੀ, ਸਿਲਵਰ ਸਟੋਨ। ਹੁਣ ਆਪਾਂ ਇੱਥੋਂ ਚੱਲਦੇ ਹਾਂ। ਸਮਾਂ ਦੁਪਹਿਰ ਦਾ 11 ਵਜੇ ਆ, 11 ਵਜੇ ਨਿਕਲਣ ਲੱਗਾ ਅੱਜ ਮੈਂ। ਉਧਰ ਜਾਣ 'ਚ ਵੀ ਥੋੜ੍ਹਾ ਜਿਹਾ ਲੇਟ ਹੋਇਆ ਤਾਂ ਰਾਤ ਮੈਂ ਲੇਟ ਸੁੱਤਾ ਸੀ, ਤਾਂ ਕਰਕੇ ਤੜਕੇ ਥੋੜ੍ਹੀ ਜਿਹੀ ਮੈਂ ਕਿਹਾ ਘੌਲ ਕੀਤੀ, ਮੈਂ ਕੋਈ ਨਾ ਹੌਲੀ ਹੌਲੀ ਉੱਠਾਂਗੇ, ਨੀਂਦ ਪੂਰੀ ਕਰਕੇ ਤੇ ਫਿਰ ਗਾਂਹ ਨੂੰ ਵਧਾਂਗੇ।
10 ਕਿਲੋਮੀਟਰ ਬਾਅਦ ਇੱਕ ਹੋਰ ਸ਼ਹਿਰ ਆਊਗਾ, ਪੇਂਬਾ। ਫਿਰ ਪੇਂਬੇ ਤੋਂ ਆਪਾਂ ਅਗਲੇ ਰਾਹ ਫੜਨਾ। ਗੂਗਲ ਨਕਸ਼ਾ ਨਾ ਸ਼ਹਿਰਾਂ 'ਚ ਥੋੜ੍ਹਾ ਜਿਹਾ ਉਲਝਾ ਦਿੰਦਾ, ਪਤਾ ਨਹੀਂ ਲੱਗਦਾ। ਫਿਰ ਇੱਕ ਦੋ ਜਣਿਆਂ ਨੂੰ ਪੁੱਛ ਲਈਦਾ ਤੇ ਫਿਰ ਮਾੜੀ ਜਿਹੀ ਮਦਦ ਮਿਲਦੀ ਆ। ਫਿਰ ਮੂੰਹ ਸਿਰ ਜਿਹਾ ਬਣ ਜੇ ਕੇਰਾਂ, ਉਦੋਂ ਬਾਅਦ ਬੰਦਾ ਰੁੜ ਪੈਂਦਾ। ਤੇ ਛਾਵਾਂ ਕਿੰਨਾ ਕੀਤੀਆਂ, ਸਾਡੀ ਮੌਤ ਵਾਸਤੇ ਦੁਆਵਾਂ ਕਿੰਨਾ ਕੀਤੀਆਂ, ਸਾਡੇ ਪਿੱਛੇ ਮੋਇਆਂ ਜਿਹੇ ਹੋਏ। 2 ਕਿਲੋਮੀਟਰ ਸਾਈਕਲ ਚਲਾ ਕੇ ਆਪਾਂ ਸ਼ਹਿਰ ਟਡੂਮਾ ਤੋਂ ਬਾਹਰ ਹੁੰਦੇ ਜਾਂਦੇ ਆ ਤੇ ਟਡੂਮਾ ਦਾ ਬਾਹਰਲਾ ਇਲਾਕਾ ਇਹੋ ਜਿਹਾ ਸਾਰਾ ਉੱਚਾ ਨੀਵਾਂ ਇਹ, ਤੇ ਟੇਪਰ ਛੱਤਾਂ, ਟੀਨਾਂ, ਰੰਗ ਬਰੰਗੇ ਰੰਗ ਛੱਤਾਂ ਦੇ ਇੱਥੋਂ ਦੇਖਣ ਨੂੰ ਮਿਲਦੇ ਆ। ਤੇ ਇੱਧਰ ਬੇਂਬਾ ਨਾਂ ਦਾ ਸ਼ਹਿਰ ਆ, ਜਿੱਧਰ ਨੂੰ ਇਸ ਵੇਲੇ ਆਪਾਂ ਵਧੀ ਜਾਂਦੇ ਆ। ਹਜੇ ਟੰਡੂਮਾ ਮੁੱਕਿਆ ਨਹੀਂ, ਟੰਡੂਮਾ ਦੇ ਬਾਹਰ ਬਾਹਰ ਹੋਰ ਰੌਣਕਾਂ ਨੇ। ਇਹ ਪਹਾੜੀ ਸ਼ਹਿਰ ਹੀ ਹੁੰਦੇ ਆ, ਇੱਕ ਪਹਾੜ ਮੁੱਕਦਾ, ਅਗਲੇ ਪਹਾੜ ਦੇ ਉਹਲੇ ਫਿਰ ਇਹੋ ਜਿਹਾ ਸ਼ਹਿਰ ਨਿਕਲ ਆਉਂਦਾ ਇਹ ਬਾਹਰ ਬਾਹਰ ਟੰਡੂਮਾ ਦੇ। ਇੱਕ ਦੇਖਿਆ ਮੈਂ ਇੱਥੇ ਨਾ ਗੱਡੀਆਂ ਤੇ ਵਲਾਦੀਮੀਰ ਪੁਤਿਨ ਤੇ ਜਾਂ ਜਿਹੜਾ ਨਾਰਥ ਕੋਰੀਆ ਵਾਲਾ ਕਿਹੜਾ ਦੂਜਾ ਮੁੰਡਾ, ਕੀ ਨਾਂ, ਕਿਮ ਜੋਂਗ, ਉਹਦੀਆਂ ਫੋਟੋਆਂ ਗੱਡੀਆਂ ਤੇ ਬਹੁਤ ਛਾਪੀਆਂ ਹੋਈਆਂ ਨੇ। ਇਹ ਪਤਾ ਨਹੀਂ ਕੀ ਚੱਕਰ ਆ। ਸੜਕਾਂ ਇਹਨਾਂ ਨੂੰ ਅਮਰੀਕਾ ਨੇ ਬਣਾ ਕੇ ਦਿੱਤੀਆਂ। ਉਹ ਟਰੱਕ ਵਾਲਾ ਲੜਾਈ ਖੜਾ ਵਿਚਾਲੇ। ਤਨਜ਼ਾਨੀਆ ਦਾ ਨਾ ਸਮੁੰਦਰ ਨਾਲ ਲੱਗਦਾ ਸ਼ਹਿਰ ਆ ਵੱਡਾ ਦਾਰ ਸਲਾਮ, ਇਹਦੀ ਫਾਈਨੈਂਸ਼ੀਅਲ ਕੈਪੀਟਲ ਵੀ ਆ। ਉਹ ਪੋਰਟ ਆ, ਬੰਦਰਗਾਹ, ਤੇ ਬੰਦਰਗਾਹ ਤੋਂ ਸਮਾਨ ਲਹਿੰਦਾ, ਕੰਟੇਨਰ ਟਰੱਕ ਭਰਦੇ ਆ ਤੇ ਉਹ ਇੱਥੇ ਆਉਂਦੇ ਆ। ਤਾਂ ਕਰਕੇ ਆਹ ਸੜਕ ਤੇ ਟ੍ਰੈਫਿਕ ਬਹੁਤ ਜ਼ਿਆਦਾ ਹੈ, ਟਰੱਕਾਂ ਦਾ ਆਉਣ ਜਾਣ ਹੈ। ਜਾਂਬੀਆ ਵੱਲੋਂ ਜਿਹੜੇ ਟਰੱਕ ਖਾਲੀ ਭਰੇ ਜਾਂਦੇ ਆਉਂਦੇ ਆ, ਰੌਣਕਾਂ ਲੱਗੀਆਂ ਹੋਈਆਂ ਨੇ ਥਾਂ ਥਾਂ ਤੇ, ਯਾਰਡ ਇੱਥੇ ਫੁੱਲ ਆ ਪੂਰੇ। ਤੇ ਸੋਹਣੀ ਗੱਲ ਇਹ ਆ ਕਿ ਆਪਾਂ ਸੜਕ ਤੇ ਸਫ਼ਰ ਨਹੀਂ ਕਰਨਾ, ਇਹ ਤੇ ਸਿਰਫ 10 ਕਿਲੋਮੀਟਰ ਜਾਣਾ ਤੇ ਉਸ ਤੋਂ ਬਾਅਦ ਇਹਨੂੰ ਛੱਡ ਕੇ ਸੱਜੇ ਹੱਥ ਮੁੜ ਜਾਂਗੇ। ਇੰਨੀ ਟ੍ਰੈਫਿਕ ਵਾਲੀ ਸੜਕ ਤੇ ਫਿਰ ਸਫ਼ਰ ਕਰਨਾ ਔਖਾ ਜਿਹਾ ਵੀ ਹੋ ਜਾਂਦਾ। ਮੇਰੂ ਆਹ ਪੈਟਰੋਲ ਸਟੇਸ਼ਨ ਆ ਮੇਰੂ, ਮੇਰੂ ਦੀਆਂ ਗੱਡੀਆਂ ਖੜੀਆਂ ਨੇ। ਸੁਣਨ ਚ ਆਇਆ ਵੀ ਇਹ ਕਿਸੇ ਪੰਜਾਬੀ ਦਾ, ਇਹ ਸਾਰੇ ਦੇਸ਼ਾਂ 'ਚ ਹੈ ਮੇਰੂ ਦਾ ਪੈਟਰੋਲ ਸਟੇਸ਼ਨ। ਇਹਦੀ ਗੱਲ ਕਰਦੇ ਸੀ ਆਪਾਂ ਪੇਂਬੇ ਦੀ। ਪੇਂਬੇ ਤੋਂ ਬਸ ਹੁਣ ਆਪਾਂ ਇੱਥੋਂ ਛੱਡ ਜਾਣਾ ਸੜਕ ਨੂੰ, ਇਹਨੂੰ ਸੱਜੇ ਹੱਥ ਮੁੜਾਂਗੇ, ਅੱਗੇ ਜਾ ਕੇ ਇੱਕ ਚੌਂਕ ਆਊਗਾ। ਆਹ ਬਾਰਡਰ ਆ ਮਲਾਵੀ ਦਾ ਤੇ ਇਹਦਾ ਅਸੌਂਗਲੇ, ਇੱਥੋਂ ਲਗਭਗ 50 ਕਿਲੋਮੀਟਰ ਦੂਰ ਆ ਇਹ। ਬਿਲਕੁਲ ਸਹੀ ਅੰਦਾਜ਼ਾ ਨਿਕਲਿਆ, ਅਸੌਂਗਲੇ 48 ਕਿਲੋਮੀਟਰ ਆ ਤਨਜ਼ਾਨੀਆ ਤੇ ਮਲਾਵੀ ਦਾ ਬਾਰਡਰ, 50 ਕਿਲੋਮੀਟਰ ਹੈ ਇਹ ਜਗ੍ਹਾ ਤੋਂ। ਟਰੱਕਾਂ ਤੋਂ ਖਹਿੜਾ ਛੁੱਟਿਆ, ਹੁਣ ਇੱਧਰ ਆਪਾਂ ਥੋੜੇ ਰਮੇ ਰਮੇ ਜਾਵਾਂਗੇ।
ਸ਼ਹਿਰ ਟਡੂਮਾ ਦੇ ਭੀੜ ਭੜੱਕੇ ਚੋਂ ਨਿਕਲ ਕੇ ਆਪਾਂ ਇਸ ਵੇਲੇ 11 ਕਿਲੋਮੀਟਰ ਬਾਹਰ ਖੜ੍ਹੇ ਆਂ। ਇਹ ਰਾਹ ਤੇ ਸਫ਼ਰ ਕਰਾਂਗੇ। ਸੜਕ ਬਹੁਤ ਸੋਹਣੀ ਆ। ਇਹ ਮਲਾਵੀ ਦੇ ਵੱਲ ਜਾਂਦਾ ਰਾਹ। ਤਨਜ਼ਾਨੀਆ ਤੋਂ ਲੋਕਾਂ ਨੇ ਮਲਾਵੀ ਜਾਣਾ ਹੋਵੇ ਤਾਂ ਆਹ ਰਾਹ ਲੈਂਦੇ ਆ ਸੰਗੋਲੇ ਵਾਲਾ। ਇਹ ਬਾਰਡਰ ਤੋਂ ਆਪਾਂ ਦਾਖਲ ਹੋਵਾਂਗੇ। ਇੱਧਰ ਟਰੱਕਾਂ ਦਾ ਆਉਣ ਜਾਣ ਬਹੁਤ ਵੱਡੇ ਪੱਧਰ ਤੇ ਸੀ, ਤਾਂ ਕਰਕੇ ਉੱਥੇ ਬਹੁਤ ਧਿਆਨ ਰੱਖਣਾ ਪੈਂਦਾ। ਸੜਕ ਭੀੜੀ ਸੀ, ਪਰ ਆਹ ਸੜਕ ਖੁੱਲ੍ਹੀ ਆ ਜਿਹੜੀ ਸੜਕ ਤੇ ਇਸ ਵੇਲੇ ਆਪਾਂ ਖੜ੍ਹੇ ਆ। ਟ੍ਰੈਫਿਕ ਹੈ ਨਹੀਂ ਇੱਥੇ। ਤੇ ਦੇਸ਼ ਤਨਜ਼ਾਨੀਆ ਦੇ ਵਿੱਚ ਅੱਜ ਆਪਣੀ ਆਖਰੀ ਰਾਈਡ ਆ। ਇਸ ਤੋਂ ਬਾਅਦ ਕੱਲ੍ਹ ਨੂੰ ਆਪਾਂ ਬਾਰਡਰ ਲੰਘ ਕੇ ਮਲਾਵੀ ਦੇ ਵਿੱਚ ਦਾਖਲ ਹੋ ਜਾਂਗੇ। ਆਖਰੀ ਦਿਨ ਆ ਤਨਜ਼ਾਨੀਆ ਦੇ ਵਿੱਚ। ਤਨਜ਼ਾਨੀਆ 'ਚ ਬਹੁਤ ਲੰਮਾ ਸਫ਼ਰ ਰਿਹਾ ਇਹ, ਤਕਰੀਬਨ 800-900 ਕਿਲੋਮੀਟਰ ਦੀ ਰਾਈਡ ਕੀਤੀ ਆ ਮੈਂ ਤਾਂ ਤੋਂ, ਬਰੂੰਡੀ ਤੋਂ ਇੱਥੋਂ ਤੱਕ ਦੀ। ਲੰਮਾ ਸਫ਼ਰ ਸੀਗਾ, ਪਰ ਬਹੁਤ ਸੋਹਣਾ ਰਿਹਾ। ਹੁਣ ਅੱਜ ਬਾਹਲੀ ਦੂਰ ਨਹੀਂ ਜਾਣਾ, 11 ਕਿਲੋਮੀਟਰ ਆ ਗਿਆ, ਸਿਰਫ 50 ਕਿਲੋਮੀਟਰ ਹੋਰ ਜਾ ਕੇ ਟਿਕਾਣਾ ਕਰ ਲੈਣਾ। ਉਹ ਜਗ੍ਹਾ ਤੇ ਅੱਜ ਆਪਾਂ ਰਵਾਂਗੇ ਤੇ ਸਵੇਰੇ ਸਵੇਰੇ ਆਪਾਂ ਬਾਰਡਰ ਕ੍ਰਾਸ ਕਰਾਂਗੇ। ਇੱਧਰਲੇ ਪਾਸੇ ਆ ਇੱਕ ਵੱਡਾ ਹਸਪਤਾਲ ਬਣਿਆ ਹੋਇਆ ਟਡੂਮਾ ਦੇ ਬਾਹਰ ਬਾਹਰ। ਆਹ ਹਸਪਤਾਲ ਦੀ ਗੱਲ ਕਰਦਾ ਸੀ, ਹਸਪੀਟਲ ਯਾ ਮਜ਼ੀ ਟਡੂਮਾ। ਪੁੱਛਦੀ ਲਾਹੌਰਾਂ ਦੇ ਰਾਹ, ਪੁੱਛਦੀ ਲਾਹੌਰਾਂ ਦੇ। ਬੜੀ ਸੋਹਣੀ ਪਰ ਤੈਥੋਂ ਨੀ। ਅੱਜ ਮੈਂ ਬਹੁਤ ਥੋੜ੍ਹੀ ਵਾਟ ਕੱਢਣੀ ਆ, ਸਿਰਫ 61 ਕਿਲੋਮੀਟਰ, ਤੇ 61 ਦੇ ਵਿੱਚੋਂ ਮੈਂ 20 ਕਿਲੋਮੀਟਰ ਆ ਗਿਆ। ਅੱਜ ਵਾਟ ਵੀ ਘੱਟ ਕੱਢਣੀ ਹੈ ਤੇ ਅੱਜ ਚੜ੍ਹਾਈ ਵੀ ਨਹੀਂ ਪੈ ਰਹੀ, ਬਿਲਕੁਲ ਪੱਧਰ ਆ। 1 ਘੰਟੇ 'ਚ ਸਹੀ ਮੈਂ 20 ਕਿਲੋਮੀਟਰ ਕੱਢ ਕੇ ਇੱਥੇ ਖੜ੍ਹਾ। ਨਹੀਂ ਕੀ ਹੁੰਦਾ, ਜਦੋਂ ਲੰਮੀ ਵਾਟ ਕੱਢਣੀ ਹੁੰਦੀ ਹੈ ਨਾ, ਚੜ੍ਹਾਈ ਬਹੁਤ ਪੈਂਦੀ ਹੈ। ਇਸਨਗੋਲੋ ਸਿਰਫ 23 ਕਿਲੋਮੀਟਰ ਦੂਰ ਰਹਿ ਗਿਆ। ਸੜਕ ਪੱਧਰ ਹੋਵੇ, ਅੱਗੋਂ ਨਾ ਹਵਾ ਵਗਦੀ ਹੋਵੇ, ਤਾਂ ਸਾਈਕਲ ਪੰਧ ਬਹੁਤ ਨਿਬੇੜ ਦਿੰਦਾ। 1 ਘੰਟਾ 40 ਮਿੰਟਾਂ ਦੇ ਵਿੱਚ ਮੈਂ 34 ਕਿਲੋਮੀਟਰ ਆਇਆ, 20.5 ਪ੍ਰਤੀ ਘੰਟੇ ਦੀ ਰਫ਼ਤਾਰ ਨਾਲ। ਹਵਾ ਬਿਲਕੁਲ ਰੁਕੀ ਹੋਈ ਆ। ਇਹ ਜਗ੍ਹਾ ਤੇ ਹੁਣ ਗਰਮੀ ਆ, ਪੂਰਾ ਐਨ ਕੀ ਕਹਿੰਦੇ ਹੁੰਦੇ, ਤਪਾਟ ਵਰ੍ਹੀ ਜਾਂਦਾ ਇੱਥੇ। ਆਪਾਂ ਸਵੇਰੇ ਤੇ ਰਾਤ ਜਿਹੜੇ ਗੁਜਰਾਤੀ ਪਰਿਵਾਰ ਘਰੇ ਜਾ ਕੇ ਰੋਟੀ ਪਾਣੀ ਖਾਧਾ, ਉਹ ਬਾਈ ਹੁਣੀ ਇੱਥੇ ਦਵਾਈਆਂ ਦਾ ਕੰਮ ਕਰਦੇ ਨੇ, ਮੈਡੀਸਨ ਲਿਆਉਂਦੇ ਆ ਤੇ ਇਹਨਾਂ ਦੇਸ਼ਾਂ 'ਚ ਵੇਚਦੇ ਆ। ਇੱਕ ਉਹ ਵੀਰ ਸੀ, ਉਹਨਾਂ ਦਾ ਨਾਮ ਸੀ ਵਿਰਾਜ, ਨਾਲ ਇੱਕ ਹੋਰ ਵੀਰ ਸੀ ਦੂਜਾ। ਉਹ ਕੀ ਕੰਮ ਕਰਦੇ ਨੇ? ਉਹ ਦੇਸ਼ ਦੇ ਵਿੱਚੋਂ ਆਪਾਂ ਦੇਖਦੇ ਹਾਂ ਮੱਕੀ ਬਹੁਤ ਆ, ਮੱਕੀ ਦੀ ਪੈਦਾਵਾਰ ਹੁੰਦੀ ਆ, ਉਹ ਮੱਕੀ ਖਰੀਦ ਕੇ ਇੱਥੇ ਰੱਖ ਲੈਂਦੇ ਨੇ, ਜਮ੍ਹਾਂ ਕਰ ਲੈਂਦੇ ਆ।
ਤੇ Tanzania ਦਾ ਆਹ ਸਾਰਾ ਇਲਾਕਾ ਬਹੁਤ ਉਪਜਾਊ ਆ, ਇੱਥੇ ਮੀਂਹ ਵੀ ਠੀਕ ਪੈਂਦੇ ਆ, ਤਾਂ ਕਰਕੇ ਇੱਥੇ ਮੱਕੀ ਦੀ ਪੈਦਾਵਾਰ ਸੋਹਣੀ ਹੁੰਦੀ ਆ। ਫਿਰ ਇੱਥੇ ਉਹ ਅਨਾਜ ਨੂੰ ਜਮ੍ਹਾਂ ਕਰਕੇ ਹੋਰਾਂ ਦੇਸ਼ਾਂ ਨੂੰ, ਜ਼ਾਂਬੀਆ, ਕਾਂਗੋ, ਜਿੱਥੇ ਜਿੱਥੇ ਫਸਲਾਂ ਘੱਟ ਹੁੰਦੀਆਂ, ਉਧਰ ਨੂੰ ਉਹ ਵੇਚਦੇ ਆ। ਇੱਥੇ ਵੱਡੇ ਗੋਡਾਊਨ ਬਣਾਏ ਹੋਏ ਆ, ਵਪਾਰ ਕਰਦੇ ਆ ਅਨਾਜ ਦਾ। ਸੋ ਬੰਦੇ ਦੂਰੋਂ ਦੂਰੋਂ ਆ ਕੇ ਐਂ ਕਿੱਤੇ ਤੋਰ ਲੈਂਦੇ ਆ ਦੂਜੇ ਦੇਸ਼ਾਂ ਦੇ ਵਿੱਚ ਵੀ। ਮੈਂ ਪਹਿਲਾਂ ਦੱਸਿਆ ਸੀ ਵੀ ਇੱਥੇ ਸਿਰਫ ਤਿੰਨ ਚਾਰ ਪਰਿਵਾਰ ਨੇ, ਪਰਿਵਾਰ ਇੱਕੋ ਹੀ ਆ, ਤਿੰਨ ਚਾਰ ਮੁੰਡੇ ਹੋਰ ਰਹਿੰਦੇ ਆ ਟਡੂਮਾ ਦੇ ਵਿੱਚ, ਹੋਰ ਇੰਡੀਅਨ ਇੱਥੇ ਕੋਈ ਵੀ ਨਹੀਂ ਹੈਗਾ। ਦਾਰ ਸਲਾਮ ਦੇਸ਼ ਦੀ ਜਿਵੇਂ ਦੱਸਿਆ ਵੀ ਪਹਿਲਾਂ ਫਾਈਨੈਂਸ਼ੀਅਲ ਕੈਪੀਟਲ ਆ, ਉੱਥੇ ਬਹੁਤ ਰੌਣਕਾਂ ਨੇ। ਉੱਥੇ ਗੁਰਦੁਆਰਾ ਸਾਹਿਬ ਵੀ ਆ, ਪੰਜਾਬੀ ਵੀ ਬਥੇਰੇ ਨੇ ਤੇ ਗੁਜਰਾਤੀ ਵੀ ਬਥੇਰੇ ਆ। ਸਾਊਥ ਇੰਡੀਅਨ ਇਹਨਾਂ ਦੇਸ਼ਾਂ ਦੇ ਵਿੱਚ ਬਹੁਤ ਘੱਟ ਆ। ਸਾਊਥ ਇੰਡੀਅਨ ਕਿੱਥੇ ਆ? ਸਾਊਥ ਇੰਡੀਅਨ ਅਰਬ ਦੇਸ਼ਾਂ 'ਚ ਨੇ ਸਾਰੇ। ਉਹ ਸਾਰੇ ਦੇਸ਼ਾਂ 'ਚ, ਅਰਬ ਦੇਸ਼ਾਂ 'ਚ ਬੈਠੇ ਆ ਤੇ ਪੜ੍ਹੇ ਲਿਖੇ ਬੰਦੇ ਆ। ਉਹ IT sector ਵਾਲਾ ਕੰਮ ਜ਼ਿਆਦਾ ਕਰਦੇ ਹੁੰਦੇ ਨੇ ਜਿਹੜੇ ਸਾਊਥ ਇੰਡੀਅਨ ਇੱਧਰ ਆਉਂਦੇ ਆ। ਸੋ ਇਹ ਚੀਜ਼ਾਂ ਦੇਖਣ ਨੂੰ ਮਿਲ ਜਾਂਦੀਆਂ ਤੇ ਆਪਾਂ ਨੂੰ ਖਾਣ ਪੀਣ ਨੂੰ ਵਧੀਆ ਭੋਜਨ ਮਿਲ ਜਾਂਦਾ। ਜਿੱਦੇ ਖਾਧਾ ਪੀਤਾ ਚੰਗਾ ਹੋਵੇ ਨਾ, ਉਹਦੇ ਸਰੀਰ ਊਂ ਵੀ ਟਹਿਕ 'ਚ ਹੁੰਦਾ। ਜਿੰਨਾ ਫਿਊਲ ਚੰਗਾ ਪੈਂਦਾ, ਇੰਜਨ ਓਨਾ ਹੀ ਵਧੀਆ ਚੱਲਦਾ। ਸੱਜਣਾਂ ਨੇ ਸੱਜਣਾਂ ਨੇ ਸਾਡੀ। ਮੀਂਹ ਦਾ ਮੌਸਮ ਬਣਦਾ ਆਉਂਦਾ। ਇਧਰਲੇ ਪਾਸੇ ਪਹਾੜਾਂ ਤੇ ਪੂਰਾ ਕਾਲਾ ਬੱਦਲ ਚੜ੍ਹਿਆ ਆਉਂਦਾ, ਸਾਰੇ ਪਾਸੇ ਹੀ ਆ। ਇਜ਼ੂਬਾ, ਇਜ਼ੂਬਾ। ਕਿਆ ਬਾਤ ਹੈ ਯਾਰ। ਆ ਲੈ ਪੁੱਤ, ਇੱਕੋ ਹੀ ਆ ਯਾਰ, ਮੁੱਕ ਗਏ ਮੇਰੇ ਕੋਲ। 1 minute, 1 minute. Take this. Yes, yes. Dance, dance. ਇੱਥੇ ਰੱਖ। ਕਿਆ ਬਾਤ ਹੈ। ਮੇਰੇ ਨਾ ਗਾਣੇ ਲੱਗੇ ਹੁੰਦੇ ਨੇ ਤੇ ਮੈਨੂੰ ਦੇਖ ਕੇ ਨਿਆਣੇ ਨੱਚਣ ਲੱਗ ਪੈਂਦੇ ਸਾਰੇ, ਸੜਕ ਦੇ ਕੰਢੇ ਖੜ੍ਹੇ ਹੁੰਦੇ ਆ ਜਿਹੜੇ। Okay, chill. Good. ਬੱਦਲ ਪੂਰਾ ਗੜਕੀ ਜਾਂਦਾ ਹੁਣ। ਸਿਰਫ ਮੇਰੀ 10 ਕਿਲੋਮੀਟਰ ਵਾਟ ਰਹਿ ਗਈ ਅੱਜ ਦੇ ਦਿਨ ਦੀ। ਸਾਹਮਣੇ ਪਹਾੜ ਤੇ ਪਹਾੜਾਂ ਤੇ ਚੜ੍ਹੇ ਬੱਦਲ ਕਿਸੇ ਵੇਲੇ ਵੀ ਵਰ ਸਕਦੇ ਆ। ਲਹਿਰਾਉਂਦੀਆਂ ਮੱਕੀਆਂ, ਬਿਜਲੀ ਦੀਆਂ ਤਾਰਾਂ ਤੇ ਨਾਲ ਆਪਣੇ ਕੋਲੇ ਆਲੂ ਦੇ ਦੋ ਪਰੌਂਠੇ ਤੇ ਨਾਲ ਮਿੱਠਾ ਅਚਾਰ। ਇਹ ਸਵਰਗ ਹੈ ਨਿਰਾ ਬਸ।
ਦੇਸ਼ ਤਨਜ਼ਾਨੀਆ ਦੇ ਆਖਰੀ ਸ਼ਹਿਰ ਦਾ ਝਾਕਾ, ਆਖਰੀ ਸ਼ਹਿਰ ਹੈ। ਇਹ ਤੋਂ ਬਾਅਦ ਆਪਾਂ ਨਵੇਂ ਦੇਸ਼ 'ਚ ਪਹੁੰਚ ਜਾਣਾ। ਜਾਂਦੀ ਵਾਰ ਦੇ ਤਨਜ਼ਾਨੀਆ ਦੇ ਚਿਹਰੇ ਆਪਾਂ ਨੂੰ ਦੇਖਣ ਨੂੰ ਮਿਲਦੇ ਆ। ਹੁਣ ਮੈਂ ਥੋੜਾ ਛੱਛੂ ਪੰਜ ਚ ਆਂ ਕਿ ਬਾਰਡਰ ਅੱਜ ਟੱਪਾਂ ਜਾਂ ਕੱਲ ਨੂੰ ਟੱਪਾਂ, ਕਿਉਂਕਿ ਇਸ ਵੇਲੇ ਆਪਾਂ ਮਲਾਵੀ ਤਨਜ਼ਾਨੀਆ ਬਾਰਡਰ ਤੇ ਆ। ਇਹ ਸ਼ਹਿਰ ਦਾ ਨਾਮ ਆ ਇਸੋਨਗੋਲੇ। ਪਰ ਸਮੱਸਿਆ ਇਹ ਵੀ ਮਲਾਵੀ ਦੇ ਵਿੱਚ ਵੜਦਿਆਂ ਕਿਤੇ ਹੋਮ ਸਟੇ ਕੁਛ ਨਹੀਂ ਹੈਗਾ। ਜੇ ਬਾਰਡਰ ਤੇ ਜ਼ਿਆਦਾ ਟਾਈਮ ਲੱਗ ਗਿਆ ਤਾਂ ਫੇਰ ਔਖਾ ਹੋ ਜਾਣਾ। ਸੋ ਵਿਉਂਤਬੰਦੀ ਹਜੇ ਬਣੀ ਜਾਂਦੀ ਆ, ਨਕਸ਼ੇ ਨੁਕਸ਼ੇ ਮੈਂ ਦੇਖੀ ਜਾਂਦਾ। ਹੋਮ ਸਟੇ ਲੱਭਦੇ ਆ ਆਪਾਂ ਉਹਨਾਂ ਚਿਰ। ਬੋਡਾ ਬੋਡਾ ਵਾਲੇ ਮੁੰਡੇ ਹੱਥ ਖੜੇ ਕਰਦੇ ਆ। ਤਨਜ਼ਾਨੀਆ ਮਲਾਵੀ ਬਾਰਡਰ ਆ ਲਿਖਿਆ ਹੋਇਆ। ਹੋ ਵਾਹਿਗੁਰੂ, ਤਨਜ਼ਾਨੀਆ 'ਚ ਬਹੁਤ ਲੰਮੀ ਪੈਡਲਿੰਗ ਹੋਈ ਆਪਣੀ। ਤਨਜ਼ਾਨੀਆ ਮਲਾਵੀ ਬਾਰਡਰ 2 ਕਿਲੋਮੀਟਰ ਦੂਰ। ਥੋੜੀ ਜਿਹੀ ਮੀਂਹ ਦੀ ਆ ਝਾਕ ਤੇ ਅਗਲਾ ਰਾਹ ਕੱਚਾ ਹੈ ਦੋ ਗਾਂਹ ਜਦੋਂ ਆਪਾਂ ਮਲਾਵੀ 'ਚ ਵੜ ਗਏ, ਤਾਂ ਕਰਕੇ ਅੱਜ ਦਾ ਟਿਕਾਣਾ ਇੱਥੇ ਕਰਾਂਗੇ। ਜਿਹੜੇ ਚੌਂਕ ਕੋਲੇ ਮੈਂ ਖੜਾ ਸੀ, ਉਸੇ ਚੌਂਕ ਕੋਲੇ ਇੱਕ ਆਹ ਬਣਿਆ ਹੋਇਆ ਹੋਮ ਸਟੇ, ਕਪਿੰਜ਼ਾ ਗੈਸਟ ਹਾਊਸ। ਉਹ ਬੇਲੀ ਨੂੰ ਮੈਂ ਪੁੱਛਿਆ, ਉਹ ਕਹਿੰਦਾ ਬਿਲਕੁਲ ਤੁਹਾਡੇ ਕੋਲ ਹੈਗਾ ਟਿਕਾਣਾ, ਤੁਸੀਂ ਰਹਿ ਸਕਦੇ ਹੋ। ਕਮਰਾ ਦੇਖਿਆ ਮੈਂ, ਕਮਰੇ ਦਾ ਦਿੱਤਾ ਕਿਰਾਇਆ 10,000, ਇੰਡੀਆ ਦੇ 330 ਰੁਪਈਆਂ ਵਿੱਚ ਇੱਥੇ ਕਮਰਾ ਮਿਲ ਗਿਆ। This is okay here, Sawa? Brother, this is okay here? Bike is okay?
Yes.
I want to wash this laundry. Shh. Understand?
Yes.
Good. Sawa. Thank you, brother. Give me phone. Thank you. So you have ਇੱਥੇ ਸਾਈਕਲ ਲਾ ਕੇ ਤੇ ਉਹ ਇਹਨਾਂ ਨੇ ਬਾਹਰ ਜੜਤਾ, ਕਹਿੰਦੇ ਕੰਮ ਬੇਫਿਕਰ ਹੋ ਕੇ ਤੁਸੀਂ ਸਾਈਕਲ ਖਿਲਾਰ ਸਕਦੇ ਹੋ। ਇਧਰਲੇ ਪਾਸੇ ਬਣੇ ਹੋਏ ਨੇ ਕਮਰੇ। ਹਾਲਾਂਕਿ ਜਿਹੜੀ ਥਾਂ ਤੇ ਆਪਾਂ ਆਏ ਆ ਨਾ, ਗੂਗਲ ਨਕਸ਼ੇ ਤੇ ਇਹਦਾ ਇੱਥੇ ਐਂ ਦਿਖਾਉਂਦਾ ਵੀ ਇੱਥੇ ਕੋਈ ਹੋਮ ਸਟੇ ਨਹੀਂ, ਪਰ ਸ਼ਹਿਰ ਦੇ ਵਿੱਚ ਇੱਥੇ ਨਿੱਕਾ ਜਿਹਾ ਸ਼ਹਿਰ, ਪਿੰਡ ਜਿਹੀ ਆਪਾਂ ਕਹਿ ਲਈਏ, ਚਾਰ ਪੰਜ ਗੈਸਟ ਹਾਊਸ ਇਹੋ ਜਿਹੇ ਬਣੇ ਹੋਏ ਨੇ। ਕਮਰੇ ਕੁਮਰੇ ਚੰਗੇ ਆ, ਇਹਨਾਂ ਦਾ ਮਾਹੌਲ ਠੀਕ ਆ, ਖੁੱਲਾ ਡੁੱਲਾ ਹੈ। This one check. Oh my God. Thank you, brother.
ਚੈੱਕ। ਨਹਾ ਨੂਹ ਕੇ ਆਪਾਂ ਇਸ ਵੇਲੇ ਇੱਥੇ ਖੜ੍ਹੇ ਆਂ। ਬੱਦਲਾਂ ਕਰਕੇ ਰੰਗ ਕਾਲਾ ਦਿਸਦਾ, ਨਹੀਂ ਰੰਗ ਤਾਂ ਉਹੀ ਕਾਲਾ ਹੈ, ਇੱਕ ਪਰਨਾ ਵੀ ਪੀਲਾ ਬੰਨ੍ਹਿਆ ਹੋਇਆ ਮੈਂ। ਹੁਣ ਆਪਾਂ ਬਾਜ਼ਾਰ ਵੱਲ ਨੂੰ ਚੱਲਦੇ ਆਂ, ਬਾਜ਼ਾਰ ਚੋਂ ਕੁਝ ਖਰੀਦ ਕੇ ਲਿਆਉਣੇ ਆ, ਗੰਢੇ, ਟਮਾਟਰ ਤੇ ਸਬਜ਼ੀ ਬਣਾਉਣ ਦੀ ਕੋਸ਼ਿਸ਼ ਕਰਾਂਗੇ ਵੀ ਕੀ ਸਬਜ਼ੀ ਬਣਾਉਣੇ ਆ। ਦਾਲਾਂ ਨਹੀਂ ਮਿਲਦੀਆਂ ਇੱਥੇ, ਦਾਲਾਂ ਇਹ ਲੋਕ ਨਹੀਂ ਖਾਂਦੇ, ਸਿਰਫ ਰਾਜਮਾ ਖਾਂਦੇ ਆ ਇਹ। ਜਿੱਥੇ ਦਾਰ ਸਲਾਮ ਜਾਂ ਬਹਿਆ, ਜਿੱਥੇ ਇੰਡੀਅਨ ਲੋਕ ਜ਼ਿਆਦਾ ਰਹਿੰਦੇ ਨੇ, ਉੱਥੇ ਸਟੋਰਾਂ ਤੋਂ ਇੰਡੀਆ ਵਾਲਾ ਸਮਾਨ ਸਾਰਾ ਦਾਲਾਂ ਤੇ ਮਿਲ ਜਾਂਦਾ, ਪਰ ਇੱਥੋਂ ਨਹੀਂ ਮਿਲਦਾ। ਅੱਜ ਥੋੜ੍ਹੀ ਜਿਹੀ ਬਾਟ ਕੱਢ ਕੇ ਮੈਂ ਇੱਥੇ ਆ ਗਿਆ। ਮੈਂ 61 ਕਿਲੋਮੀਟਰ ਸਾਈਕਲ ਚਲਾਇਆ ਅੱਜ, 3 ਘੰਟਿਆਂ 'ਚ ਪੰਧ ਨਿਕਲ ਗਿਆ ਸਾਰਾ। ਬਿੰਬਾ ਟਡੂਮਾ ਬਾਰਡਰ ਬੇਆ। ਇਧਰਲੇ ਪਾਸੇ ਆ ਮੋਬਾਈਲ ਵੇਚ ਰਹੇ ਨੇ, ਕੋਈ ਕੇਲੇ ਵੇਚ ਰਿਹਾ। ਕੇਲਿਆਂ ਦੀਆਂ ਵੀ ਦੇਸ਼ਾਂ ਦੇ ਵਿੱਚ ਤਿੰਨ ਚਾਰ ਵੈਰਾਈਟੀਆਂ ਹੁੰਦੀਆਂ ਨੇ। ਤੇ ਮੈਂ ਇੱਕ ਬਾਜ਼ਾਰ ਦੇ ਵਿੱਚ ਫਿਰਦਾ ਇਸ ਵੇਲੇ। ਜਿਹੜੀ ਦੁਕਾਨ ਤੋਂ ਮੈਂ ਸਮਾਨ ਖਰੀਦਿਆ, ਉਹਨਾਂ ਕੋਲ ਟੁੱਟੇ ਪੈਸੇ ਹੈ ਨਹੀਂ ਸੀ, ਟੁੱਟੇ ਪੈਸੇ ਲੈਣ ਲਈ ਗਏ ਹੋਏ ਆ। ਉਹਨਾਂ ਬੀਬੀਆਂ ਵੱਲ ਵੇਖ ਕੇ ਦੂਜੀਆਂ ਬੀਬੀਆਂ ਹੱਸਦੀਆਂ ਵੀ ਤੁਹਾਡੇ ਕੋਲੇ ਬਾਹਰਲਾ ਬੰਦਾ ਆਇਆ ਹੋਇਆ, ਜਿਹਨੂੰ ਮਜੁੰਗੂ ਕਹਿੰਦੇ ਆ ਇਹ। ਚਾਅ ਚੜ੍ਹਦਾ ਇਹਨਾਂ ਨੂੰ। Thank you. Give me this. 6, 7, 8, 9. Thank you. ਇੱਧਰਲੇ ਹੱਥੋਂ ਹਰੇ ਕੇਲੇ, ਸਵੀਟ ਪੋਟੈਟੋਜ਼, ਇਹੋ ਜਿਹਾ ਕੁਝ ਵੇਚੀ ਜਾਂਦੇ ਨੇ। ਇਹ ਇੱਕ ਪਿੰਡ ਦਾ ਬਾਜ਼ਾਰ ਆ ਤੇ ਪਿੰਡ ਦੇ ਬਾਜ਼ਾਰ ਦੀਆਂ ਇਹੋ ਜਿਹੀਆਂ ਰੌਣਕਾਂ ਇਹਨਾਂ ਦੀਆਂ। ਮਲਾਵੀਅਨ ਪ੍ਰੋਡਕਟ, ਬਾਰਡਰ ਤੇ ਖੜ੍ਹੇ ਦੇ ਮਲਾਵੀ ਵਾਲੀਆਂ ਬਣੀਆਂ ਚੀਜ਼ਾਂ ਇੱਥੇ ਮਿਲਣੀਆਂ ਸ਼ੁਰੂ ਹੋ ਗਈਆਂ। ਇਹ ਦੇਸ਼ ਆਪਸ 'ਚ ਇਹੋ ਜਿਹੇ ਨਿੱਕੇ ਮੋਟੇ ਵਪਾਰ ਕਰਦੇ ਆ। ਇਹ ਤੋਂ ਬੀਬੀ ਤੋਂ ਚੀਜ਼ਾਂ ਤਾਂ ਕਈ ਲਈਆਂ ਨੇ। ਠੀਕ ਹੈ। ਇਹ ਬਹੁਤ ਵੱਡੀ ਮੰਡੀ ਹੈ, ਇਧਰਲੇ ਪਾਸੇ ਪੂਰੀਆਂ ਰੌਣਕਾਂ ਨੇ। ਘਰਾਂ ਦਾ ਸਾਜੋ ਸਮਾਨ ਸਾਰਾ ਇੱਥੋਂ ਮਿਲਦਾ ਆ। ਬੂਟ, ਖਾਣ ਦੀਆਂ ਚੀਜ਼ਾਂ, ਜਨਰਲ ਸਟੋਰ ਵਾਲਾ ਸਮਾਨ, ਸਾਰਾ ਕੁਝ ਇਹਨਾਂ ਕੋਲੇ ਹਾਜ਼ਰ ਆ। Put this. ਜਿੱਥੇ ਜਾ ਕੇ ਸਾਈਕਲ ਲਾ ਦਈਦਾ, ਸਮਾਨ ਧਰ ਲਈਦਾ, ਉਹ ਐਂ ਜੇ ਲੱਗਣ ਲੱਗ ਪੈਂਦਾ ਵੀ ਘਰ ਬਣ ਗਿਆ ਆਪਣਾ। ਇੱਕ ਦਿਨ ਲਈ ਤਾਂ ਚਲੋ ਘਰ ਹੁੰਦਾ ਹੀ ਹੁੰਦਾ, ਇਹਦੇ ਨਾਲ ਬਾਰ ਵੀ ਆ। ਇਹ ਵੱਡੀ ਸਮੱਸਿਆ ਇਹਨਾਂ ਦੇਸ਼ਾਂ ਦੀ, ਜਦੋਂ ਬਾਰ ਹੁੰਦੀ ਹੈ ਨਾ ਨਾਲ, ਫਿਰ ਸੌਣ ਨਹੀਂ ਦਿੰਦੇ ਉਹ।
ਅੱਜ ਬੱਗੜ ਹੁਣੀ ਤੇ ਤੜਕੇ ਤੁੜਕੇ ਲਾ ਰਹੇ ਨੇ, ਬਣਾ ਕੇ ਦੇਖਦਾ ਮੈਂ, ਜੇ ਸੂਤ ਆ ਗਈ ਕਹਾਣੀ ਤਾਂ ਆਪਦਾ ਸੌਦਾ ਖੜਾ ਕਰ ਲਿਆ ਕਰਾਂਗੇ। ਤੇਲ ਘੱਟ ਸੀਗਾ, ਉੱਤੋਂ ਦੀ ਪਾ ਦਿੰਦੇ ਚੱਲ ਗੰਢਿਆਂ ਦੇ, ਤੱਤਾ ਹੋ ਹੀ ਜਾਣਾ। ਅਸਲ ਮੈਂ ਮੈਨੂੰ ਸਮੱਸਿਆ ਇੱਕ ਇਹ ਆ, ਜਿਹੜਾ ਬੁਟੇਨ ਗੈਸ ਵਾਲੇ ਸਿਲੰਡਰ ਨੇ ਮੇਰੇ ਕੋਲੇ, ਇਹ ਤਿੰਨ ਨੇ, ਜੇ ਇਹ ਮੁੱਕ ਗਏ ਤਾਂ ਇੱਥੋਂ ਇਹ ਨਹੀਂ ਮਿਲਣਾ। ਇਹ ਚੀਜ਼ਾਂ ਦੀ ਸਮੱਸਿਆ ਇਹਨਾਂ ਦੇਸ਼ਾਂ 'ਚ ਆ ਜਾਂਦੀ ਹੈ। ਜਿਹੜੇ ਦੇਸ਼ਾਂ 'ਚ ਕੈਂਪਿੰਗ ਕੂੰਪਿੰਗ ਵੱਧ ਹੁੰਦੀ ਹੈ ਨਾ, ਉੱਥੇ ਨਹੀਂ ਚੀਜ਼ਾਂ ਦੀ ਕਮੀ ਆਉਂਦੀ, ਉੱਥੇ ਕੁਛ ਨਾ ਕੁਛ ਮਿਲਦਾ ਰਹਿੰਦਾ। इसको हम पकने देते हैं हल्की आंच पे। तो दोस्तों, आज हमारा जो ट्रैवल व्लॉग है वो फूड व्लॉग में बदल चुका है। ਮੈਨੂੰ ਐਂ ਲੱਗਦਾ ਮਿਰਚਾਂ ਮੁਰਚਾਂ ਬਾਹਲੀਆਂ ਪੈ ਗਈਆਂ ਇਹ 'ਚ। ਟਮਾਟਰ ਦੋ ਪਾਏ ਆ, ਗੰਢੇ ਚਾਰ ਪੰਜ ਪਾਏ ਨੇ ਮੈਂ। ਪਤਾ ਨਹੀਂ ਯਾਰ, ਮਿਰਚ ਵਾਹਵਾ ਪੈ ਗਈ ਲੱਗਦੀ ਮੈਨੂੰ ਇਹ। ਜਿਹੜਾ ਮੈਨੂੰ ਗੁਜਰਾਤੀ ਪਰਿਵਾਰ ਮਿਲਿਆ ਸੀ ਨਾ, ਉਹਨਾਂ ਨੇ ਮੈਨੂੰ ਹਲਦੀ ਦਿੱਤੀ ਆ। ਹਲਦੀ ਇਹ ਲੋਕ ਨਹੀਂ ਖਾਂਦੇ, ਇੱਥੋਂ ਦੁਕਾਨਾਂ ਦਕੂਨਾਂ ਤੋਂ ਨਹੀਂ ਮਿਲਦੀ ਮਿਰਚ, ਲਾਲ ਮਿਰਚ। ਤੇ ਆ ਇਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਮੈਨੂੰ ਲੂਣ ਚਾਹੀਦਾ, ਇਹਨਾਂ ਨੇ ਲੂਣ ਦਿੱਤਾ। ਹੁਣ ਇਹ ਤੋਂ ਬਾਅਦ ਆਪਾਂ ਚਾਹ ਪਾਵਾਂਗੇ, ਸੋਆ ਬੜੀਆਂ ਚੀਜ਼ ਤਾਂ ਬਣਾਵਾਂਗੇ ਕੁਛ ਨਾ ਕੁਛ। ਜੇ ਇਹਨਾਂ ਕੋਲ ਦੋ ਰੋਟੀਆਂ ਮਿਲ ਗਈਆਂ ਨਾਲ ਤਾਂ ਨੈਕਸਟ ਲੈਵਲ ਮਾਹੌਲ ਬਣ ਜਾਣਾ। ਤੜਕੇ ਦੇ ਵਿੱਚ ਪਾਣੀ ਪਾ ਕੇ ਵਿੱਚ ਇਹਦੇ ਬੜੀਆਂ ਪਾਤੀਆਂ। ਬੜੀਆਂ ਵੀ ਇਹਨਾਂ ਦੀਆਂ ਕੁੱਕੜ ਵਰਗੀਆਂ ਨੇ। ਦੇਖੋ ਕਿੰਨਾ ਕੁ ਪ੍ਰੋਟੀਨ ਮਿਲਦਾ ਆਪਾਂ ਨੂੰ ਇਹਦੇ ਚੋਂ ਅੱਜ। ਹੁਣ ਇਹਨੂੰ ਢੱਕ ਦਈਏ ਮਾੜਾ ਜਿਹਾ। अब इसको हल्की आंच पे पकने देते हैं। ਆਂਚ ਤਾਂ ਦੀਂਹਦੀ ਨਹੀਂ। ਸਾਡੀ ਜਾਨ ਤੇ ਬਣੀ ਹੈ, ਤੇਰਾ ਹਾਸਾ ਹੋ ਗਿਆ। ਇਹ ਵੀਰ ਹੁਣੀ ਇੱਕ ਵਾਰੀ ਚ ਨਿਬੜ ਗਏ। ਹੈਗਾ ਹਜੇ ਥੋੜਾ ਜਿਹਾ ਹਿਲਦੀ ਆ ਗੈਸ, ਠੰਡਾ ਹੋ ਗਿਆ ਜਮਾਂ ਇਹ। I ask you, mchele.
Mchele ni mchele ambao haujapikwa sasa.
No, no chapati, no mchele. There is another one who can speak English.
Yuko mle amelala.
At reception?
Amelala mle kwenye chumba mle.
Okay. So let's go to then. ਫੇਰ ਹੀ ਗੱਲ ਹੋਣੀ ਹੈ ਭੈਣੇ ਤੇਰੇ ਨਾਲ। ਇਹ ਬੀਬੀ ਬੋਲਦੀ ਹੈ ਨਿਰੀ ਪੂਰੀ ਬੋਲੀ ਆਪਦੀ। ਮੈਂ ਦੋ ਤਿੰਨ ਵਾਰੀ ਟਰਾਂਸਲੇਟ ਕਰਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਫਿਰ ਅੱਗੋਂ ਆਪਦੀ ਬੋਲੀ 'ਚ ਜਵਾਬ ਦਿੰਦੀ ਹੈ। ਉਹ ਮੈਨੂੰ ਸਮਝ ਤਾਂ ਕੀ ਆਉਣਾ। ਮਚੇਲੇ ਕਹਿੰਦੇ ਨੇ ਚੌਲ ਨੂੰ, ਚਪਾਤੀ ਰੋਟੀ ਹੁੰਦੀ ਹੈ। ਰੋਟੀ ਨਹੀਂ ਮਿਲੀ, ਮਚੇਲੇ ਪੁੱਛਦੇ ਇਹਨਾਂ ਨੂੰ ਮੈਂ ਜੇ ਚੌਲ ਮਿਲ ਗਏ ਤਾਂ।
ਛੱਤ ਤੇ ਬੇਲੀਆਂ ਨੇ ਪੱਖਾ ਲਾਇਆ ਤੇ ਪੱਖੇ ਦੀ ਜਿਹੜੀ ਉਹ ਕੀ ਹੁੰਦੀ ਹੈ ਰਾਡ ਐਡੀ ਛੋਟੀ ਹੈ ਵੀ ਉਹਦਾ ਪਤਾ ਹੀ ਨਹੀਂ ਲੱਗਦਾ, ਹਵਾ ਥੱਲੇ ਤੱਕ ਆਉਂਦੀ ਨਹੀਂ ਉਹਦੀ। ਛੱਤ ਉੱਚੀ ਆ ਨਾ। ਚੌਲ ਇੱਥੋਂ ਮੈਂ ਮੰਗਾਏ ਆ ਬਾਜ਼ਾਰ ਚੋਂ ਰਿੰਨੇ ਹੋਏ, ਸਬਜ਼ੀ ਆਪਦੀ ਬਣਾਈ ਆ ਤੇ ਅੱਜ ਭੋਜਨ ਇਹ ਆਪਣਾ। ਮੂੰਹ 'ਚ ਪਾਣੀ ਆ ਰਿਹਾ ਇਹਨੂੰ ਦੇਖ ਕੇ ਹੁਣ।
It's okay?
Very okay.
Very okay?
Yeah.
Thank you, brother.
Thanks, thanks.
ਇਹ ਮਲਾਵੀ ਦੀ ਕਰੰਸੀ ਆ।
Yes.
Okay, ਇਹਦਾ ਵੱਡਾ ਨੋਟ 5000 ਦਾ ਮਲਾਵੀ ਦੀ ਕਰੰਸੀ ਦਾ। ਇੱਥੋਂ ਬਾਜ਼ਾਰ ਚੋਂ ਲਈ ਆ ਮੈਂ ਇੱਥੋਂ। Thank you, brother.
Okay, okay.
Thanks a lot.
Asante.
Okay, let's go.
Welcome again.
Yeah, thank you. ਆਹ ਬਾਜ਼ਾਰ ਇੱਥੋਂ ਦਾ, ਰੌਣਕਾਂ ਨੇ ਇੱਥੇ ਪੂਰੀਆਂ ਇਸ ਵੇਲੇ ਸ਼ਾਮ ਨੂੰ। ਮੈਨੂੰ ਪਤਾ ਲੱਗਾ ਸੀ ਵੀ ਮਲਾਵੀ ਦੇ ਬਾਰਡਰ ਤੇ ਕਰੰਸੀ ਨਹੀਂ ਮਿਲਦੀ, ਕਿਉਂਕਿ ਇਹ ਬਿਲਕੁਲ ਨਿੱਕਾ ਜਿਹਾ ਬਾਰਡਰ ਹੈ। ਇੱਥੋਂ ਟਰੱਕ, ਕਾਰਾਂ ਕੁਛ ਨਹੀਂ ਟੱਪਦਾ। ਇੱਥੋਂ ਮਾੜਾ ਮੋਟਾ ਕੋਈ ਸਾਧਨ ਟੱਪਦੇ ਨੇ, ਕਿਉਂਕਿ ਮਲਾਵੀ ਵਾਲੇ ਪਾਸੇ ਕੱਚਾ ਰਾਹ, ਤਾਂ ਕਰਕੇ ਬਹੁਤੇ ਲੋਕ ਇਸ ਬਾਰਡਰ ਤੋਂ ਲੰਘਦੇ ਨਹੀਂ। ਤੇ ਆਪਾਂ ਮਲਾਵੀ 'ਚ ਵੜਨਾ, ਉੱਥੋਂ ਦੀ ਕਰੰਸੀ ਦੀ ਲੋੜ ਆ। ਫਿਰ ਮੈਂ ਆ ਜਿਹੜਾ ਸ਼ਹਿਰ ਆ ਇੱਥੋਂ ਪਤਾ ਕੀਤਾ। ਇਹ ਕੁੜੀ ਉੱਥੇ ਬੈਠੀ ਸੀਗੀ ਜਿੱਥੇ ਮੈਂ ਰਹਿ ਰਿਹਾ ਅੱਜ, ਉੱਥੇ ਦਾਰੂ ਪਿਆਲਾ ਪੀ ਜਾਂਦੀ ਸੀ। ਮੈਂ ਉਹਨੂੰ ਬੇਨਤੀ ਕੀਤੀ ਕਿ ਮੈਨੂੰ ਆਹ ਕੰਮ ਆ, ਤੇ ਟਰਾਂਸਲੇਟ ਕਰਕੇ ਮੈਂ ਜਦੋਂ ਗੱਲਬਾਤ ਕੀਤੀ ਤਾਂ ਫਿਰ ਗੱਲ ਦਾ ਹੱਲ ਨਿਕਲ ਆਇਆ। ਹੱਲ ਇਹ ਨਿਕਲਿਆ ਕਿ ਇਹਦੇ ਜਾਣਕਾਰ ਸੀ ਇੱਕ ਦੋ ਬੰਦੇ, ਉਹਨਾਂ ਕੋਲ ਜਾ ਕੇ ਪੈਸੇ ਦਿੱਤੇ ਤੇ ਮੈਂ ਇੱਥੋਂ ਦੀ ਕਰੰਸੀ, ਮਲਾਵੀ ਦੀ ਕਰੰਸੀ ਫੜ ਲਈ। ਇੱਕ ਹੋਰ ਚੀਜ਼ ਦੇਖੀ ਇਹਦੇ 'ਚ, ਪਤਾ ਕੀ ਹੁੰਦਾ, ਆਪਾਂ ਗੂਗਲ ਕਰਕੇ ਦੇਖ ਲੈਂਦੇ ਆ, ਗੂਗਲ ਤੇ ਅੱਧੇ ਪੈਸੇ ਆਉਂਦੇ ਨੇ। ਅਸਲ ਦੇ ਵਿੱਚ ਇਹਨਾਂ ਦੇਸ਼ਾਂ 'ਚ ਬਲੈਕ ਮਾਰਕੀਟ ਬਹੁਤ ਵੱਡੇ ਪੱਧਰ ਤੇ ਚੱਲਦੀ ਆ। ਜੇ ਆਪਾਂ 100 ਡਾਲਰ ਨੂੰ ਬਦਲਾਉਣੇ ਆ, ਅਸਲ ਦੇ ਵਿੱਚ ਉਹ 3 ਲੱਖ ਬਣੂਗਾ, ਪਰ ਜੇ ਉਹ ਬਲੈਕ ਮਾਰਕੀਟ 'ਚ ਜਾ ਕੇ ਬਦਲਾਉਣੇ ਆਪਾਂ, ਕਿਸੇ ਦੇ ਹੱਥੋਂ ਐਂ ਪੈਸੇ ਫੜਦੇ ਆ, ਤਾਂ ਦੁੱਗਣੇ ਦੁੱਗਣੇ 100 ਡਾਲਰ ਦਾ 6-6 ਲੱਖ ਮਿਲ ਜਾਂਦਾ। ਸੋ ਇਹੋ ਜਿਹਾ ਹਿਸਾਬ ਕਿਤਾਬ ਆ, ਕਰੰਸੀ ਦਾ ਕੋਈ ਬਹੁਤਾ ਹਿਸਾਬ ਨਹੀਂ ਆਉਂਦਾ ਇੱਥੇ। ਬਸ ਕਮਲਾ ਜਿਹਾ ਬਣ ਕੇ ਬੰਦਾ ਜੇਬ 'ਚ ਪੈਸੇ ਪਾਈ ਜਾਂਦਾ, ਕੱਢੀ ਜਾਂਦਾ ਤੇ ਸਮਾਨ ਸੱਲਾ ਖਰੀਦੀ ਜਾਂਦਾ। ਤੇ ਅੱਜ ਦਾ ਆਪਣਾ ਟਿਕਾਣਾ ਇਹ ਸ਼ਾਨਦਾਰ ਜਗ੍ਹਾ ਤੇ Tanzania ਵਿੱਚ ਆਖਰੀ ਰਾਤ ਇਸ ਮੱਛਰਦਾਨੀ 'ਚ। ਕੱਲ੍ਹ ਨੂੰ ਆਪਾਂ ਮਲਾਵੀ ਦਾਖਲ ਹੋ ਜਾਂਗੇ। ਮਲਾਵੀ ਆਪਣੇ ਸਫ਼ਰ ਦਾ ਅਗਲਾ ਦੇਸ਼ ਆ ਮਲਾਵੀ। ਤੇ ਮਲਾਵੀ ਨੂੰ ਘੁੰਮਦੇ ਘੁਮਾਉਂਦੇ ਮਲਾਵੀ ਦੀ ਰਾਜਧਾਨੀ ਲੰਗਾਂਗਵੇ ਵੱਲ ਨੂੰ ਵਧਾਂਗੇ ਆਪਾਂ। ਲਿਲਾਂਗਵੇ ਕੇ ਚ ਨਾਂ ਨਹੀਂ ਚੜ੍ਹਦੇ ਮੂੰਹ ਤੇ, ਦੇਖਾਂਗੇ ਜਾ ਕੇ। ਤੇ ਮਿਲਦੇ ਹਾਂ ਆਪਾਂ ਕੱਲ੍ਹ ਦੇ ਸਫ਼ਰ 'ਚ ਕੱਲ੍ਹ ਦੀ ਵੀਡੀਓ ਨਾਲ। ਨਵੇਂ ਦੇਸ਼ ਦੀ ਕਰੰਸੀ ਆਪਣੀ ਜੇਬ 'ਚ ਆ, ਬੇਫਿਕਰ ਹੋ ਕੇ ਹੁਣ ਆਪਾਂ ਬਾਰਡਰ ਵੜ ਸਕਦੇ ਹਾਂ। ਮਲਾਵੀ ਦਾ ਈ ਵੀਜ਼ਾ ਆਪਣੇ ਫੋਨ 'ਚ ਆ, ਉਹ ਦਿਖਾਵਾਂਗੇ ਤੇ ਕੱਲ੍ਹ ਨੂੰ ਸਵੇਰੇ ਇੱਥੋਂ ਦਾਖਲ ਹੋ ਜਾਂਗੇ। ਜੁੜੇ ਰਹੋ ਆਪਣੇ ਸਫ਼ਰ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ, ਪਿਆਰ ਸਤਿਕਾਰ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। ਮੈਂ ਸਾਰਿਆਂ ਦੇ ਕਮੈਂਟ ਪੜ੍ਹਦਾ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।